ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ-ਪਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਇਾਂਗੇ ਤਾਂ ਕਿ ਕਿਸਾਨ 10 ਏਕੜਾ 15 ਏਕੜਾ 20 ਏਕੜਾ ਚਿੰਨੀ ਵੀ ਉਹਦੀ ਜ਼ਮੀਨ ਆ ਜਿਉਂ ਚਾਹੁੰਦਾਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰਦਾਗਾ ਆਪਣੀ ਲੈਂਡ ਦੇਣੀ ਚਾਹਨਾਗਾ ਉਹ ਇੱਕ ਪ੍ਰਕਿਰਿਆ ਦੇ ਤਹਿਤ ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ ਆਪਣਾ ਕੰਸੈਂਟ ਦੇਊਗਾ ਆਪਣੀ ਸਹਿਮਤੀ ਦੇਊਗਾ ਔਰ ਉਸ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ ਔਰ ਉਸ ਜਦੋਂ ਮਾਰਕੀਟ ਚ ਅਸੀਂ ਜਦੋਂ ਡਿਵੈਲਪ ਕਰਾਂਗੇ ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ ਜਦੋਂ ਅਸੀਂ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਕਰਾਂਗੇ ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ ਜਦੋਂ ਅਸੀਂ ਉੱਥੇ ਗੁਰਦੁਆਰਾ ਮੰਦਿਰ ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲੀ ਹੋਊਗੀ ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾਗਾ ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗੱਜ ਜਿਹੜਾ ਸਿਕਿਉਰ ਗੱਜ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ ਘਰ ਬਣਾਉਣ ਦੇ ਲਈ ਔਰ 200 ਗੱਜ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ ਸੋ ਮੇਰਾ ਕਹਿਣ ਦਾ ਭਾਵ ਆ ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਅਰੋਧ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜੀ ਹੋਊਗੀ ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਰੇਟ ਦੇ ਅੰਦਰ ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਇਆ ਹੈਗਾ ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ ਲੁਧਿਆਣਾ ਦੇ ਵਿੱਚ ਕਿੱਥੇ ਦੀ ਗੱਲ ਸ਼ੁਰੂ ਹੋਈ ਆ ਲੁਧਿਆਣਾ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ ਚ ਜੇ ਕਿਸਾਨ ਨੂੰ ਵੇਚਣਾ ਚਾਹੁੰਦਾਗਾ ਜੇ ਕਿਸੇ ਕਮਰਸ਼ੀਅਲ ਆਧਾਰਨ ਨੂੰ ਵੇਚਣਾ ਚਾਹੁੰਦਾਗਾ ਚਾਹੇ ਕਿਸੇ ਰੀਅਲ ਏਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾਗਾ ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਏ ਰੇਟ ਆ ਤਾਂ ਜੇ ਅਸੀਂ ਲੈਂਡ ਐਕਵੀਜ਼ੀਸ਼ਨ ਕਰਾਂਗੇ ਜੇਕਰ ਅਸੀਂ ਉਹ ਜ਼ਮੀਨ ਨੂੰ ਐਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ ਚਾਹੇ ਹਾਊਸਿੰਗ ਲਈ 베ਚੀਏ ਚਾਹੇ ਇੰਡਸਟਰੀ ਲਈ 베ਚੀਏ ਜਾਂ ਕਿਸੇ ਹੋਰ ਪਰਪਸ ਲਈ ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕਵੀਜ਼ੀਸ਼ਨ ਪਾਲਿਸੀ ਦੇ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕੇਸਾਂ ਤੋਂ ਪਰਚੇਜ਼ ਕਰੂਗੀ